क्या चल दिया क्या चल दिया एक क्या चल दिया एक क्या चल दिया एक क्या चल दिया एक क्या चल दिया इसको पहला सब सब बोलिये चल दिया इसको पहला आप बोलते लग गये हो चारों तरफ लग गयी है रिकॉर्ड में चलते लग गये हैं तो आ खड़े लग गये हैं इस वाला ही है सीधी इस तरह i ਮੋ ਹਸਪੀਟਲ ਦਾ ਮਾਲਕਾਂ ਹੀ ਮੇਰੇ ਮੇਰੇ ਪਾਸ ਨੂੰ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਕੀਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭੱਜ ਦੌੜ ਨਹੀਂ ਕੀਤੀ ਪਰ ਜਿਹੜੇ ਸਸਾਰਤੀਆਂ ਨੂੰ ਅਨਸਰ ਨਹੀਂ ਫੜੇ ਗਏ ਹੁਣ ਫਿਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾਤੇ ਇਹ ਕੋਈ ਕਾਰਵਾਈ ਨਹੀਂ ਹੋਈ ਦੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਲੱਗੇ ਬੇਨਤੀ ਕਰਦਾ ਪਰ ਇਹ ਅੱਗੇ ਮੇਰੀ ਸੁਣਵਾਈ ਹੋਏ ਐਨਓਏ ਕਿ ਮੇਰੀ ਜਾਨੀ ਮਾਨੀ ਦਾ ਨਕਸਾਨ ਜਾਨ ਮਾਨ ਦਾ ਨੁਕਸਾਨ ਹੋਏ ਔਰ ਮੈਂ ਫਿਰ ਐਕਚੁਅਲੀ ਐਕਸ਼ਨ ਲਿਆ ਜਾਏ ਇਹ ਤੁਹਾਨੂੰ ਕਿਉਂ ਮਾਲੀ ਬਾਰ ਬਾਰ ਤੁਹਾਡੇ ਗੋਲੀ ਚ ਚਲਾਈ ਜਾ ਰਹੀ ਹੈ ਉਹ ਸਰ ਫਰੋਤੀ ਬੰਗਦੇ ਆ 50000 ਰੁਪਿਆ 50 ਲੱਖ ਰੁਪਿਆ ਮੈਂ ਇੱਥੇ 10000 ਰੁਪਏ 2000 ਰੁਪਏ ਲੈਂਦਾ ਮੈਂ ਜਿਹੜਾ ਇੱਥੇ ਆਈਸੀਯੂ ਖੋਲਿਆ ਜਨਾ ਮੈਂ 50000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸਹਿਮਸਾਬ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾੜ੍ਹ ਵੀ ਮਿਲੇ ਗਾੜ੍ਹ ਮਿਲੇ ਗਾੜ੍ਹ ਨਾਲ ਉਸਦਾ ਇਹ ਪੁਲਿਸ ਵੀ ਰਸਾਇਓਗ ਪੂਰਾ ਕਰਨ ਲਿਆ ਪੁਲਿਸ ਰਾਤੀ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ ਸਭ 12 ਵਜੇ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਚਲੋ ਮੈਂ ਕੋਈ ਕਮਨੀ ਕਰਦਾ ਪਰ ਮੈਂ ਆਪਣ ਬੇਨਤੀ ਕਰਦਾ ਪੁਲਿਸ ਨੂੰ ਪ੍ਰਸ਼ਾਸਨ ਨੂੰ ਵੀ ਵੱਤੋ ਜਲਦੀ ਜਲਦੀ ਬੰਦੇ ਕੈਸ ਦੀ ਤਿਆਰੀ ਤਾਂ ਕਿ ਇਹ ਇਹ ਸਹਿਮ ਦਾ ਮਹੌਲਾ ਉਹ ਬਣਿਆ ਹੋਇਆ ਉਹ ਕੋਈ ਪਏ ਕੱਲ੍ਹ ਹੀ ਕਾਲ ਕੋਈ ਆਈ ਕੋਈ ਕੱਲ੍ਹ ਕਾਲ ਲਿਆ ਆਂਦੀ ਸੀ ਮੈਂ ਬਲੌਗ ਚ ਪਾਤੀ ਆ ਦੋ ਤਿੰਨ ਕੱਲ੍ਹ ਆਈ ਆ ਮੈਂ ਐਡੀ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਹਾ ਦਿਖਾਉਂਦਾ ਰਿਹਾ ਠੀਕ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਜੀ ਐਕਸਟਰੂਸ਼ਨ ਕੋਰ ਨੂੰ ਲੈ ਕੇ ਸਾਬਾਜੀ ਹੋ ਟੋਲਰੈਂਸ ਹੈ ਐਂਡ ਸਾਡੇ ਕੋਲ ਇਨਫਾਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਜਿਹੜੇ ਮੁਖਤ ਤੱਕ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਤੇ ਸਾਰੇ ਅਸਪੈਕਟ ਤੇ ਕੰਮ ਕਰ ਰਹੇ ਹਾਂ ਐਂਡ ਅਸ਼ੀਤ ਨੂੰ ਬਹੁਤ ਦਿਲ ਦੀ ਇਹਦਾ ਰਿਜ਼ਲਟ ਦੇਵਾ